ਸਤਿ ਸ੍ਰੀ ਅਕਾਲ। ਅੱਜ ਅਸੀਂ ਪੰਜਾਬ ਦੇ ਉਸ ਇਤਿਹਾਸ ਤੇ ਇੱਕ ਨਜ਼ਰ ਮਾਰਾਂਗੇ ਜੋ ਸਿੱਖ ਧਰਮ ਦੇ ਆਉਣ ਤੋਂ ਵੀ ਬਹੁਤ ਪਹਿਲਾਂ ਦਾ ਹੈ। ਇਹ ਇੱਕ ਅਜਿਹੀ ਧਰਤੀ ਦੀ ਕਹਾਣੀ ਹੈ ਜਿੱਥੇ ਕਈ ਅਲੱਗ-ਅਲੱਗ ਰੂਹਾਨੀ ਰਸਤੇ ਇੱਕ ਦੂਜੇ ਦੇ ਨਾਲ-ਨਾਲ ਚੱਲ ਰਹੇ ਸਨ।
ਤਾਂ ਸਵਾਲ ਇਹ ਬਣਦਾ ਹੈ ਕਿ ਸਿੱਖੀ ਦੇ ਆਉਣ ਤੋਂ ਪਹਿਲਾਂ ਪੰਜਾਬ ਦਾ ਮਾਹੌਲ, ਇੱਥੋਂ ਦਾ ਰੂਹਾਨੀ ਤੇ ਸੱਭਿਆਚਾਰਕ ਮਾਹੌਲ ਅਸਲ ਵਿੱਚ ਸੀ ਕਿਹੋ ਜਿਹਾ? ਚਲੋ ਇਸੇ ਸਵਾਲ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰਦੇ ਹਾਂ।
ਸਭ ਤੋਂ ਪਹਿਲਾਂ ਇੱਕ ਗੱਲ ਸਮਝਣੀ ਬਹੁਤ ਜ਼ਰੂਰੀ ਹੈ। ਪੰਜਾਬ ਹਮੇਸ਼ਾ ਤੋਂ ਹੀ ਵੱਖ-ਵੱਖ ਧਰਮਾਂ ਤੇ ਵਿਚਾਰਾਂ ਦਾ ਇੱਕ ਸੰਗਮ ਰਿਹਾ ਹੈ। ਇਹੀ ਤਾਂ ਇਸ ਧਰਤੀ ਦੀ ਅਸਲ ਪਹਿਚਾਣ ਹੈ।
ਤੇ ਇਹੀ ਤਾਂ ਖਾਸੀਅਤ ਹੈ ਇਸ ਧਰਤੀ ਦੀ। ਇੱਥੇ ਵਿਚਾਰਾਂ ਦਾ ਟਕਰਾਅ ਨਹੀਂ ਹੁੰਦਾ ਸੀ, ਸਗੋਂ ਸੰਵਾਦ ਹੁੰਦਾ ਸੀ, ਗੱਲਬਾਤ ਹੁੰਦੀ ਸੀ। ਇੱਕ ਦੂਜੇ ਨੂੰ ਸਮਝਣ ਤੇ ਨਾਲ ਲੈ ਕੇ ਚੱਲਣ ਦੀ ਜਿਹੜੀ ਭਾਵਨਾ ਸੀ ਨਾ, ਉਹ ਇੱਥੋਂ ਦੀ ਮਿੱਟੀ ਵਿੱਚ ਹੀ ਸੀ।
ਚਲੋ ਥੋੜਾ ਸਮੇਂ ਵਿੱਚ ਪਿੱਛੇ ਚੱਲਦੇ ਹਾਂ ਤੇ ਸ਼ੁਰੂਆਤ ਕਰਦੇ ਹਾਂ ਸਭ ਤੋਂ ਪੁਰਾਣੀਆਂ ਜੜ੍ਹਾਂ ਤੋਂ, ਯਾਨੀ ਵੈਦਿਕ ਪਰੰਪਰਾ ਤੋਂ।
ਦੇਖੋ, ਹਜ਼ਾਰਾਂ ਸਾਲ ਪਹਿਲਾਂ ਪੰਜਾਬ ਦੀ ਧਰਤੀ ਤੇ ਵੈਦਿਕ ਗਿਆਨ ਸੀ, ਜਿਸ ਨੂੰ ਅੱਜਕੱਲ੍ਹ Sanatan Dharam ਵੀ ਕਹਿ ਦਿੰਦੇ ਹਾਂ। ਪਰ ਪਤਾ ਹੈ ਕੀ, ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਇਹ ਸਿਰਫ ਪੂਜਾ ਪਾਠ ਜਾਂ ਰਸਮਾਂ ਤੱਕ ਨਹੀਂ ਸੀ। ਇਹ ਤਾਂ ਜ਼ਿੰਦਗੀ ਜਿਉਣ ਦਾ ਇੱਕ ਤਰੀਕਾ ਸੀ ਜੋ ਇਨਸਾਨ ਅਤੇ ਕੁਦਰਤ ਦੇ ਵਿੱਚ ਇੱਕ ਖੂਬਸੂਰਤ ਬੈਲੈਂਸ ਬਣਾਉਣ ਤੇ ਜ਼ੋਰ ਦਿੰਦਾ ਸੀ।
ਖੈਰ, ਵੈਦਿਕ ਪਰੰਪਰਾ ਤੋਂ ਬਾਅਦ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਪੰਜਾਬ ਦੇ ਰੂਹਾਨੀ ਅਸਮਾਨ ਤੇ ਨਵੇਂ ਵਿਚਾਰਾਂ ਤੇ ਫਲਸਫਿਆਂ ਨੇ ਦਸਤਕ ਦਿੱਤੀ। ਬੁੱਧ ਅਤੇ ਜੈਨ ਧਰਮ ਦੇ ਆਉਣ ਨਾਲ ਲੋਕਾਂ ਨੂੰ ਨਵੇਂ ਸਿਧਾਂਤ ਮਿਲੇ, ਜਿਵੇਂ ਕਿ ਅਹਿੰਸਾ, ਯਾਨੀ ਕਿਸੇ ਨੂੰ ਤਕਲੀਫ ਨਾ ਦੇਣਾ, ਦਇਆ, ਮਤਲਬ ਸਭ ਲਈ ਹਮਦਰਦੀ ਰੱਖਣਾ, ਤਿਆਗ ਤੇ ਮਨ ਦੀ ਸ਼ਾਂਤੀ ਦੀ ਖੋਜ। ਇਹਨਾਂ ਵਿਚਾਰਾਂ ਨੇ ਇੱਥੋਂ ਦੇ ਕਲਚਰ ਤੇ ਬਹੁਤ ਡੂੰਘਾ ਅਸਰ ਪਾਇਆ।
ਸੋ ਜੇ ਆਪਾਂ ਟਾਈਮਲਾਈਨ ਤੇ ਨਜ਼ਰ ਮਾਰੀਏ ਤਾਂ ਪਤਾ ਲੱਗਦਾ ਹੈ ਕਿ ਪੰਜਾਬ ਵਿੱਚ ਵੱਖ-ਵੱਖ ਸਮਿਆਂ ਤੇ ਨਵੇਂ ਵਿਚਾਰ ਆਉਂਦੇ ਰਹੇ। ਪਹਿਲਾਂ ਵੈਦਿਕ ਪਰੰਪਰਾ ਸੀ, ਫਿਰ ਬੁੱਧ ਤੇ ਜੈਨ ਧਰਮ ਆਏ ਤੇ ਫਿਰ ਆਇਆ ਇਸਲਾਮ ਅਤੇ ਸੂਫੀਵਾਦ ਦਾ ਦੌਰ।
ਹੁਣ ਗੱਲ ਕਰਦੇ ਹਾਂ ਉਸ ਅਗਲੇ ਵੱਡੇ ਪ੍ਰਭਾਵ ਦੀ ਜਿਸ ਨੇ ਪੰਜਾਬ ਦੀ ਰੂਹ ਨੂੰ ਛੂਹਿਆ। ਇਹ ਸੀ ਇਸਲਾਮ, ਤੇ ਖਾਸ ਤੌਰ ਤੇ ਇਸ ਦਾ ਉਹ ਰੂਪ ਜਿਸ ਨੂੰ ਅਸੀਂ ਸੂਫੀਵਾਦ ਕਹਿੰਦੇ ਹਾਂ। ਪਤਾ ਕੀ ਹੋਇਆ? ਜਦੋਂ ਸੂਫੀ ਸੰਤ ਪੰਜਾਬ ਆਏ, ਉਹਨਾਂ ਨੇ ਜਾਤ-ਪਾਤ ਜਾਂ ਊਚ-ਨੀਚ ਦਾ ਕੋਈ ਫਰਕ ਨਹੀਂ ਰੱਖਿਆ। ਉਹਨਾਂ ਦਾ ਸੁਨੇਹਾ ਬਹੁਤ ਸਿੱਧਾ ਤੇ ਸਰਲ ਸੀ, ਰੱਬ ਨਾਲ ਪਿਆਰ ਤੇ ਸਾਰੇ ਇਨਸਾਨ ਬਰਾਬਰ। ਤੇ ਉਹਨਾਂ ਦੀਆਂ ਦਰਗਾਹਾਂ ਉਹ ਸਿਰਫ ਮੁਸਲਮਾਨਾਂ ਲਈ ਨਹੀਂ, ਸਗੋਂ ਹਰ ਧਰਮ ਦੇ ਬੰਦੇ ਲਈ ਸ਼ਾਂਤੀ ਤੇ ਸਕੂਨ ਦਾ ਕੇਂਦਰ ਬਣ ਗਈਆਂ।
ਤਾਂ ਸੋਚੋ, ਜਦੋਂ ਇਹ ਸਾਰੀਆਂ ਰੂਹਾਨੀ ਨਦੀਆਂ ਇੱਕ ਥਾਂ ਤੇ ਇਕੱਠੀਆਂ ਹੋਈਆਂ ਤਾਂ ਕੀ ਹੋਇਆ ਹੋਵੇਗਾ? ਕੀ ਉਹ ਆਪਸ ਵਿੱਚ ਟਕਰਾਈਆਂ? ਬਿਲਕੁਲ ਨਹੀਂ। ਸਗੋਂ ਉਹਨਾਂ ਨੇ ਮਿਲ ਕੇ ਇੱਕ ਸਾਂਝੇ ਸੱਭਿਆਚਾਰ ਦਾ ਸਮੁੰਦਰ ਬਣਾ ਦਿੱਤਾ।
ਤੇ ਸੱਚੀ ਇਹੀ ਇਸ ਸਾਰੀ ਕਹਾਣੀ ਦਾ ਸਭ ਤੋਂ ਖੂਬਸੂਰਤ ਹਿੱਸਾ ਹੈ। ਪੰਜਾਬ ਦੀ ਧਰਤੀ ਤੇ ਧਰਮਾਂ ਦਾ ਟਕਰਾਅ ਨਹੀਂ, ਮਿਲਾਪ ਹੋਇਆ। ਉਹ ਇੱਕ ਦੂਜੇ ਦੇ ਨਾਲ-ਨਾਲ ਰਹੇ ਤੇ ਇੱਕ ਦੂਜੇ ਤੋਂ ਸਿੱਖਦੇ ਰਹੇ।
ਇਸ ਦੀ ਸਭ ਤੋਂ ਵਧੀਆ ਮਿਸਾਲ ਮਿਲਦੀ ਹੈ ਸਾਂਝੇ ਮੇਲਿਆਂ ਵਿੱਚ। ਉੱਥੇ ਲੋਕ ਬਿਨਾਂ ਕਿਸੇ ਧਰਮ ਦੇ ਭੇਦਭਾਵ ਦੇ ਇਕੱਠੇ ਹੁੰਦੇ ਸੀ।
ਹਰ ਕੋਈ ਇੱਕ ਦੂਜੇ ਦੇ ਪੀਰਾਂ, ਫਕੀਰਾਂ, ਸੰਤਾਂ ਤੇ ਮਹਾਨ ਵਿਚਾਰਕਾਂ ਦਾ ਦਿਲੋਂ ਸਤਿਕਾਰ ਕਰਦਾ ਸੀ।
ਤੇ ਫਿਰ ਇਸੇ ਅਮੀਰ, ਇਸੇ ਬਹੁਰੰਗੀ ਤੇ ਸਹਿਣਸ਼ੀਲ ਮਾਹੌਲ ਵਿੱਚੋਂ, ਇਸੇ ਜ਼ਰਖੇਜ਼ ਰੂਹਾਨੀ ਜ਼ਮੀਨ ਤੇ ਸਿੱਖੀ ਦਾ ਪ੍ਰਕਾਸ਼ ਹੋਇਆ।
ਸਿੱਖੀ ਨੇ ਪਹਿਲਾਂ ਤੋਂ ਮੌਜੂਦ ਕਿਸੇ ਵੀ ਵਿਚਾਰ ਨੂੰ ਰੱਦ ਨਹੀਂ ਕੀਤਾ, ਬਲਕਿ ਵੈਦਿਕ ਪਰੰਪਰਾ ਦਾ ਗਿਆਨ, ਬੁੱਧ ਧਰਮ ਦੀ ਦਇਆ ਤੇ ਸੂਫੀਵਾਦ ਦਾ ਪ੍ਰੇਮ, ਇਹ ਸਭ ਕੁਝ ਆਪਣੇ ਅੰਦਰ ਸਮੋ ਲਿਆ ਤੇ ਫਿਰ ਇਹਨਾਂ ਸਾਰਿਆਂ ਨੂੰ ਇੱਕ ਨਵਾਂ ਮਕਸਦ ਦਿੱਤਾ, ਇੱਕ ਨਵੀਂ ਦਿਸ਼ਾ ਦਿੱਤੀ: ਬਰਾਬਰੀ, ਨਿਆਂ, ਸੇਵਾ ਤੇ ਸੱਚ ਦੀ ਦਿਸ਼ਾ।
ਸੋ ਗੱਲ ਇਹ ਸਮਝਣ ਵਾਲੀ ਹੈ ਕਿ ਸਿੱਖ ਧਰਮ ਕੋਈ ਬਦਲ ਨਹੀਂ ਸੀ, ਇਹ ਤਾਂ ਇੱਕ ਵਿਕਾਸ ਸੀ। ਇਹ ਪੰਜਾਬ ਦੀ ਸਦੀਆਂ ਪੁਰਾਣੀ ਰੂਹਾਨੀ ਵਿਰਾਸਤ ਦਾ ਹੀ ਇੱਕ ਬਹੁਤ ਹੀ ਖੂਬਸੂਰਤ ਤੇ ਇਨਕਲਾਬੀ ਨਤੀਜਾ ਸੀ। ਤੇ ਅਖੀਰ ਵਿੱਚ ਇੱਕ ਸਵਾਲ ਜੋ ਸੋਚਣ ਲਈ ਮਜਬੂਰ ਕਰਦਾ ਹੈ। ਅੱਜ ਜਦੋਂ ਦੁਨੀਆ ਵੰਡੀਆਂ ਵਿੱਚ ਉਲਝੀ ਹੋਈ ਹੈ, ਤਾਂ ਪੰਜਾਬ ਦਾ ਇਹ ਇਤਿਹਾਸ, ਵੱਖ-ਵੱਖ ਵਿਚਾਰਾਂ ਨਾਲ ਮਿਲ ਕੇ ਰਹਿਣ ਦੀ ਇਹ ਕਲਾ, ਇਹ ਸਾਨੂੰ ਕੀ ਸਿਖਾਉਂਦੀ ਹੈ? ਸਹਿਣਸ਼ੀਲਤਾ ਤੇ ਆਪਸੀ ਸਤਿਕਾਰ ਦੀ ਇਹ ਵਿਰਾਸਤ ਅੱਜ ਸਾਡੇ ਲਈ ਕੀ ਮਾਇਨੇ ਰੱਖਦੀ ਹੈ? ਇਸ ਤੇ ਸੋਚ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ।